ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕੀ ਸਰਕਾਰ ਨੇ H-1B visa ਬਿਨੈਕਾਰਾਂ ਅਤੇ ਉਹਨਾਂ ਦੇ ਆਸ਼ਰਿਤਾਂ H-4 visa ਧਾਰਕਾਂ ਲਈ ਸਕਰੀਨਿੰਗ ਅਤੇ ਤਸਦੀਕ ਪ੍ਰਕਿਰਿਆਵਾਂ ਨੂੰ ਸਖਤ ਕਰ ਦਿੱਤਾ ਹੈ। ਨਵੇਂ ਨਿਰਦੇਸ਼ ਦੇ ਤਹਿਤ ਸਾਰੇ ਬਿਨੈਕਾਰਾਂ ਨੂੰ ਆਪਣੇ ਸੋਸ਼ਲ ਮੀਡੀਆ ਪ੍ਰੋਫਾਈਲਜ਼ ਦੀਆਂ ਗੋਪਨੀਯਤਾ ਸੈਟਿੰਗਜ਼ ਨੂੰ ਜਨਤਕ ਰੱਖਣ ਲਈ ਕਿਹਾ ਗਿਆ ਹੈ। ਬੁੱਧਵਾਰ ਨੂੰ ਜਾਰੀ ਕੀਤੇ ਗਏ ਇੱਕ ਨਵੇਂ ਆਦੇਸ਼ 'ਚ ਵਿਦੇਸ਼ ਵਿਭਾਗ ਨੇ ਕਿਹਾ ਕਿ 15 ਦਸੰਬਰ ਤੋਂ ਸ਼ੁਰੂ ਹੋ ਕੇ ਸਾਰੇ H-1B ਬਿਨੈਕਾਰ ਤੇ ਉਹਨਾਂ ਦੇ ਆਸ਼ਰਿਤਾਂ ਦੀ ਆਨਲਾਈਨ ਮੌਜੂਦਗੀ ਦੀ ਸਮੀਖਿਆ ਕੀਤੀ ਜਾਵੇਗੀ। ਵਿਦਿਆਰਥੀ F ਅਤੇ M ਅਤੇ ਐਕਸਚੇਂਜ ਵਿਜ਼ਟਰ J visa ਪਹਿਲਾਂ ਹੀ ਅਜਿਹੀ ਜਾਂਚ ਦੇ ਅਧੀਨ ਸਨ, ਜਿਸ ਨੂੰ ਹੁਣ H-1B ਅਤੇ H-4 visa ਤੱਕ ਵਧਾ ਦਿੱਤਾ ਗਿਆ ਹੈ। ਵਿਦੇਸ਼ ਵਿਭਾਗ ਨੇ ਕਿਹਾ ਕਿ ਇਸ ਜਾਂਚ ਨੂੰ ਸੁਵਿਧਾਜਨਕ ਬਣਾਉਣ ਲਈ ਸਾਰੇ H-1B, H-4, F, M ਅਤੇ J visa ਬਿਨੈਕਾਰਾਂ ਨੂੰ ਆਪਣੇ ਸਾਰੇ ਸੋਸ਼ਲ ਮੀਡੀਆ ਪ੍ਰੋਫਾਈਲਜ਼ ਦੀਆਂ ਗੋਪਨੀਯਤਾ ਸੈਟਿੰਗਜ਼ ਨੂੰ ਜਨਤਕ ਕਰਨ ਦੇ ਨਿਰਦੇਸ਼ ਦਿੱਤੇ ਗਏ ਨੇ। ਵਿਭਾਗ ਨੇ ਜ਼ੋਰ ਦੇ ਕੇ ਕਿਹਾ ਕਿ ਅਮਰੀਕੀ Visa ਇੱਕ ਅਧਿਕਾਰ ਨਹੀਂ, ਸਗੋਂ ਇੱਕ ਵਿਸ਼ੇਸ਼ ਅਧਿਕਾਰ ਹੈ ਅਤੇ ਰਾਸ਼ਟਰੀ ਸੁਰੱਖਿਆ ਦੇ ਹਿੱਤ 'ਚ ਬਿਨੈਕਾਰਾਂ ਦੀ ਸਾਰੀ ਉਪਲਬਧ ਜਾਣਕਾਰੀ ਦੀ ਵਰਤੋਂ ਕਰਕੇ ਪੂਰੀ ਤਰ੍ਹਾਂ ਜਾਂਚ ਕੀਤੀ ਜਾਂਦੀ ਹੈ। ਬਿਆਨ 'ਚ ਕਿਹਾ ਗਿਆ ਕਿ ਹਰ Visa ਫੈਸਲਾ ਇੱਕ ਰਾਸ਼ਟਰੀ ਸੁਰੱਖਿਆ ਫੈਸਲਾ ਹੁੰਦਾ ਹੈ। ਇਹ ਕਦਮ Trump ਪ੍ਰਸ਼ਾਸਨ ਵੱਲੋਂ immigration ਨਿਯਮਾਂ ਨੂੰ ਸਖਤ ਕਰਨ ਲਈ ਕੀਤੀ ਗਈ ਤਾਜ਼ਾ ਕਾਰਵਾਈ ਹੈ। ਪ੍ਰਸ਼ਾਸਨ H-1B visa ਦੀ ਦੁਰਵਰਤੋਂ ਨੂੰ ਰੋਕਣ ਲਈ ਵਿਆਪਕ ਕਾਰਵਾਈ ਕਰ ਰਿਹਾ ਹੈ, ਜਿਸ ਦੀ ਵਰਤੋਂ ਅਮਰੀਕੀ ਤਕਨਾਲੋਜੀ ਕੰਪਨੀਆਂ ਵਿਦੇਸ਼ੀ ਪੇਸ਼ੇਵਰਾਂ ਨੂੰ ਨੌਕਰੀ ਤੇ ਰੱਖਣ ਲਈ ਵਿਆਪਕ ਤੌਰ ਤੇ ਕਰਦੀਆਂ ਨੇ। ਭਾਰਤੀ ਪੇਸ਼ੇਵਰ, ਖਾਸ ਕਰਕੇ ਤਕਨਾਲੋਜੀ ਕਰਮਚਾਰੀ ਅਤੇ ਡਾਕਟਰ, H-1B visa ਦੇ ਸਭ ਤੋਂ ਵੱਡੇ ਲਾਭਪਾਤਰੀ ਨੇ। ਉਧਰ ਦੂਜੇ ਪਾਸੇ ਫਲੋਰੀਡਾ ਦੇ ਗਵਰਨਰ ਰੌਨ ਡਿਸੈਂਟਿਸ ਅਤੇ ਰਿਪਬਲਿਕਨ ਚੈਲੰਜਰ ਜੇਮਸ ਫਿਸ਼ਬੈਕ ਨੇ 2026 ਦੀ ਗਵਰਨਰ ਦੀ ਦੌੜ 'ਚ ਆਪਣੇ ਆਪ ਨੂੰ ਵਿਦੇਸ਼ੀ ਵਰਕ ਵੀਜ਼ਿਆਂ ਦੇ ਸਭ ਤੋਂ ਵੱਧ ਆਲੋਚਕ ਵਜੋਂ ਪੇਸ਼ ਕਰਦੇ ਹੋਏ H-1B visa programme ਤੇ ਆਪਣੇ ਹਮਲੇ ਹੋਰ ਤੇਜ਼ ਕਰ ਦਿੱਤੇ ਨੇ। ਡਿਸੈਂਟਿਸ ਨੇ ਐਕਸ ਤੇ ਪੋਸਟ ਦੀ ਲੜੀ 'ਚ H-1B visa programme ਨੂੰ ਖਤਮ ਕਰਨ ਦੀ ਮੰਗ ਦੁਹਰਾਈ। ਉਹਨਾਂ ਕਿਹਾ ਕਿ H-1B visa, ਇਸ ਨੂੰ ਖਤਮ ਕਰੋ, ਠੀਕ ਨਹੀਂ। ਉਹਨਾਂ ਦਾਅਵਾ ਕੀਤਾ ਕਿ Visa ਪ੍ਰਣਾਲੀ ਹੁਣ 1990 'ਚ ਕਾਂਗਰਸ ਦੁਆਰਾ ਬਣਾਏ ਗਏ ਢਾਂਚੇ ਵਰਗੀ ਨਹੀਂ ਰਹੀ ਤੇ ਉਹਨਾਂ ਮਾਮਲਿਆਂ ਵੱਲ ਇਸ਼ਾਰਾ ਕੀਤਾ ਜਿੱਥੇ ਅਮਰੀਕੀ ਕਰਮਚਾਰੀਆਂ ਦੀ ਛਾਂਟੀ ਕਰਕੇ ਉਹਨਾਂ ਨੂੰ H-1B ਕਰਮਚਾਰੀਆਂ ਨੂੰ ਟ੍ਰੇਨ ਕਰਨ ਲਈ ਮਜਬੂਰ ਕੀਤਾ ਗਿਆ। ਇਹ ਆਲੋਚਨਾ ਹੈਰੀਟੇਜ ਫਾਊਂਡੇਸ਼ਨ ਦੀ ਇੱਕ ਪੋਸਟ ਨਾਲ ਮੇਲ ਖਾਂਦੀ ਸੀ, ਜਿਸ ਨੂੰ ਉਹਨਾਂ ਨੇ ਰੀ-ਸ਼ੇਅਰ ਕੀਤਾ ਸੀ। ਇਸ ਵਿੱਚ ਦਲੀਲ ਦਿੱਤੀ ਗਈ ਸੀ ਕਿ H-1B visa ਘੱਟ ਤਨਖਾਹਾਂ ਤੇ ਵੱਡੀ ਗਿਣਤੀ 'ਚ ਕਰਮਚਾਰੀ ਲਿਆਉਣ ਅਤੇ ਤਜਰਬੇਕਾਰ ਮਹਿੰਗੇ ਅਮਰੀਕੀ ਕਰਮਚਾਰੀਆਂ ਦੀ ਥਾਂ ਲੈਣ ਦਾ ਇੱਕ ਸਧਾਰਨ ਸਾਧਨ ਬਣ ਗਿਆ ਹੈ। ਗਵਰਨਰ ਨੇ ਐਡ ਟੈਕ ਫਰਮ ਸਕਿੱਲਸਟਾਰਮ ਦੇ ਸਹਿ ਮਾਲਕ ਤੇ ਚੇਅਰਮੈਨ ਹਾਨੀ ਗਿਰਗਿਸ ਦੁਆਰਾ ਲਿਖੇ 9 ਬਿੰਦੂਆਂ ਵਾਲੇ ਥ੍ਰੈਡ ਦਾ ਵੀ ਸਮਰਥਨ ਕੀਤਾ, ਜਿਸ ਨੇ H-1B programme ਦੇ ਉਭਾਰ ਅਤੇ ਗਿਰਾਵਟ ਬਾਰੇ ਦੱਸਿਆ। ਉਹਨਾਂ ਕਿਹਾ ਕਿ ਇਹ Visa 2010 ਦੇ ਦਹਾਕੇ 'ਚ ਆਫਸ਼ੋਰ ਸਟਾਫਿੰਗ ਦੀ ਰੀੜ੍ਹ ਦੀ ਹੱਡੀ ਬਣ ਗਿਆ ਤੇ ਉਹਨਾਂ ਨੇ ਦੋ ਪੱਖੀ ਸੁਧਾਰ ਯਤਨਾਂ, Trump ਦੁਆਰਾ 2025 'ਚ $1 ਲੱਖ H-1B fees ਦੀ ਸ਼ੁਰੂਆਤ ਤੇ ਹਾਲ ਹੀ 'ਚ DHS ਦੀ ਸਖਤੀ ਦਾ ਹਵਾਲਾ ਦਿੱਤਾ। ਡਿਸੈਂਟਿਸ ਪਹਿਲਾਂ ਹੀ ਫਲੋਰੀਡਾ ਦੀਆਂ ਰਾਜ ਯੂਨੀਵਰਸਿਟੀਜ਼ ਨੂੰ H-1B ਕਰਮਚਾਰੀ ਭਰਤੀ ਕਰਨ ਤੋਂ ਰੋਕ ਚੁੱਕੇ ਨੇ। ਫਲੋਰੀਡਾ ਵਾਇਸਸ ਨਾਲ ਇੱਕ ਇੰਟਰਵਿਊ 'ਚ ਫਿਸ਼ਬੈਕ ਨੇ ਕਿਹਾ ਕਿ ਰਾਜ ਕੰਟਰੈਕਟਸ ਦੇ ਕੋਲ ਇਹ ਫੈਸਲਾ ਕਰਨ ਲਈ ਕੇਵਲ 24 ਘੰਟੇ ਹੋਣਗੇ ਕਿ ਉਹ ਆਪਣਾ ਰਾਜ ਕੰਟਰੈਕਟ ਰੱਖਣ ਜਾਂ ਆਪਣੇ H-1B staff ਨੂੰ। ਭਾਰਤੀ ਅਮਰੀਕੀ ਕਾਮੇਡੀਅਨ ਜ਼ਰਨਾ ਗਰਗ ਨੇ ਹਾਲ ਹੀ 'ਚ ਦਾ ਡੇਲੀ ਬੀਸਟ ਪੋਡਕਾਸਟ ਤੇ ਗੱਲਬਾਤ ਦੌਰਾਨ ਕਿਹਾ ਕਿ ਕਈ ਭਾਰਤੀ ਅਮਰੀਕੀ Trump ਦਾ ਸਮਰਥਨ ਇਸ ਲਈ ਕਰਦੇ ਨੇ ਕਿਉਂਕਿ ਉਹ ਗੈਰ ਕਾਨੂੰਨੀ immigration ਵਿਰੁੱਧ ਸਖਤ ਰੁਖ ਰੱਖਦਾ ਹੈ। ਜ਼ਰਨਾ ਗਰਗ ਇੱਕ ਸਟੈਂਡ ਅਪ ਕਾਮੇਡੀਅਨ, ਸਕਰੀਨ ਰਾਈਟਰ ਅਤੇ ਨਿਊਯਾਰਕ ਟਾਈਮਜ਼ ਦੀ ਬੈਸਟ ਸੈਲਰ ਲੇਖਿਕਾ ਹੈ, ਜੋ ਪ੍ਰਵਾਸੀ ਮਾਪਿਆਂ ਅਤੇ ਭਾਰਤੀ ਸੱਭਿਆਚਾਰ ਬਾਰੇ ਆਪਣੇ ਹਾਸੇ ਮਜ਼ਾਕ ਲਈ ਜਾਣੀ ਜਾਂਦੀ ਹੈ। ਪ੍ਰਾਈਮ ਵੀਡੀਓ ਤੇ ਉਸ ਦੇ comedy special One in a Billion ਅਤੇ ਉਸ ਦੇ ਮੈਮੋਇਰ ਦਿਸ ਅਮਰੀਕਨ ਵੂਮਨ ਨੇ ਉਸ ਨੂੰ ਕਾਫੀ ਵੱਡੀ ਫੈਨ ਫੋਲੋਇੰਗ ਦਿੱਤੀ ਹੈ। ਗਰਗ ਨੇ ਕਿਹਾ, ਅਮਰੀਕਾ 'ਚ ਜ਼ਿਆਦਾਤਰ ਭਾਰਤੀ ਲੋਕ ਕਾਨੂੰਨੀ ਪ੍ਰਵਾਸੀ ਹੁੰਦੇ ਨੇ। ਇਸ ਦਾ ਮਤਲਬ ਹੈ ਕਿ ਸਾਲਾਂ ਦੀ ਉਡੀਕ, ਸਾਲਾਂ ਤੱਕ ਕਾਗਜ਼ੀ ਕਾਰਵਾਈ ਲਈ ਅਰਜ਼ੀ ਦੇਣੀ, ਸੈਂਕੜੇ ਅਤੇ ਹਜ਼ਾਰਾਂ ਤਸਦੀਕਾਂ ਅਤੇ ਇਹ ਜਮ੍ਹਾਂ ਕਰੋ, ਉਹ ਜਮ੍ਹਾਂ ਕਰੋ। ਅਸੀਂ ਇਹ ਸਭ ਕੀਤਾ ਹੈ। ਉਸਨੇ ਇਹ ਵੀ ਦੱਸਿਆ ਕਿ ਬਹੁਤ ਸਾਰੇ ਭਾਰਤੀਆਂ ਦੇ ਰਿਸ਼ਤੇਦਾਰ ਅਤੇ ਦੋਸਤ 15 ਸਾਲ ਤੋਂ ਵੱਧ ਸਮੇਂ ਤੋਂ ਅਮਰੀਕਾ ਕਾਨੂੰਨੀ ਤਰੀਕੇ ਨਾਲ ਆਉਣ ਦੀ ਉਡੀਕ ਕਰ ਰਹੇ ਨੇ। ਇਸ ਲਈ ਉਹਨਾਂ ਨੂੰ ਇਹ ਦੇਖ ਕੇ ਦੁੱਖ ਹੁੰਦਾ ਹੈ ਕਿ ਕਾਨੂੰਨ ਤੋੜਨ ਵਾਲਿਆਂ ਨੂੰ ਇਨਾਮ ਮਿਲਦਾ ਜਾਪਦਾ ਹੈ। ਹਾਲਾਂਕਿ Trump ਦੀ immigration ਨੀਤੀ ਨਾਲ ਸਹਿਮਤ ਹੁੰਦਿਆਂ ਉਸਨੇ ਨੀਤੀ ਨੂੰ ਦੁਬਾਰਾ ਲਾਗੂ ਕਰਨ ਦੇ ਢੰਗ ਨਾਲ ਆਪਣੀ ਅਸਹਿਮਤੀ ਜ਼ਾਹਰ ਕੀਤੀ। ਸ਼ੋਅ ਦੀ ਹੋਸਟ ਜੋਆਨਾ ਕੋਲਸ ਨਾਲ ਗੱਲ ਕਰਦੇ ਹੋਏ ਗਰਗ ਨੇ ਹਾਸੇ ਭਰੇ ਅੰਦਾਜ਼ 'ਚ ਕਿਹਾ, ਸਾਨੂੰ ਉਸ ਦੇ ਨਾਲ ਉਹ ਸਮੱਸਿਆਵਾਂ ਨਹੀਂ ਹਨ ਜੋ ਅਮਰੀਕਾ 'ਚ ਬਹੁਤ ਸਾਰੇ ਲੋਕਾਂ ਨੂੰ ਨੇ। ਸਾਡੇ ਸਾਰੇ ਸਿਆਸਤਦਾਨ ਪਿੱਛੇ ਭਾਰਤ 'ਚ ਭ੍ਰਸ਼ਟ ਨੇ, ਇਸ ਲਈ ਉਹ ਤਾਂ ਬਸ ਇੱਕ ਨੌਕਰੀ ਦੀ ਭਾਲ ਲਈ ਇੱਥੇ ਆਏ ਨੇ। ਰਾਸ਼ਟਰਪਤੀ ਡੋਨਲਡ Trump ਨੇ ਸੰਕੇਤ ਦਿੱਤਾ ਹੈ ਕਿ ਆਉਣ ਵਾਲੇ ਸਾਲਾਂ 'ਚ ਅਮਰੀਕਾ 'ਚ ਇਨਕਮ ਟੈਕਸ ਪੂਰੀ ਤਰ੍ਹਾਂ ਨਾਲ ਖਤਮ ਕੀਤਾ ਜਾ ਸਕਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਸਰਕਾਰ ਟੈਰਿਫ ਤੋਂ ਇੰਨਾ ਜ਼ਿਆਦਾ ਪੈਸਾ ਕਮਾਏਗੀ ਕਿ ਇਨਕਮ ਟੈਕਸ ਦੀ ਲੋੜ ਹੀ ਨਹੀਂ ਪਵੇਗੀ। ਟੈਰਿਫ ਇੱਕ ਤਰ੍ਹਾਂ ਦਾ ਟੈਕਸ ਹੈ ਜੋ ਦੂਜੇ ਦੇਸ਼ਾਂ ਤੋਂ ਆਉਣ ਵਾਲੇ ਸਮਾਨ ਤੇ ਲਾਇਆ ਜਾਂਦਾ ਹੈ। ਉਹਨਾਂ ਦਾ ਮੰਨਣਾ ਹੈ ਕਿ ਇਸ ਕਮਾਈ ਕਾਰਨ ਅਮਰੀਕੀ ਨਾਗਰਿਕਾਂ ਨੂੰ ਆਪਣੀ ਕਮਾਈ ਤੇ ਕੋਈ ਟੈਕਸ ਨਹੀਂ ਦੇਣਾ ਪਵੇਗਾ, ਜਿਸ ਨਾਲ ਉਹਨਾਂ ਨੂੰ ਵੱਡੀ ਰਾਹਤ ਮਿਲੇਗੀ। ਇਹ ਪ੍ਰਸਤਾਵ ਅਮਰੀਕੀ ਅਰਥ ਵਿਵਸਥਾ ਅਤੇ ਟੈਕਸ ਪ੍ਰਣਾਲੀ ਨੂੰ ਪੂਰੀ ਤਰ੍ਹਾਂ ਬਦਲ ਸਕਦਾ ਹੈ। ਉਹਨਾਂ ਕਿਹਾ ਕਿ ਅਗਲੇ ਕੁਝ ਸਾਲਾਂ 'ਚ ਇਨਕਮ ਟੈਕਸ ਨੂੰ ਕਾਫੀ ਹੱਦ ਤੱਕ ਘਟਾਇਆ ਜਾ ਸਕਦਾ ਹੈ ਤੇ ਹੋ ਸਕਦਾ ਹੈ ਕਿ ਇਸ ਨੂੰ ਪੂਰੀ ਤਰ੍ਹਾਂ ਹਟਾ ਦਿੱਤਾ ਜਾਵੇ। ਇਹ ਇੱਕ ਸਦੀ ਤੋਂ ਵੀ ਵੱਧ ਸਮੇਂ 'ਚ ਅਮਰੀਕੀ ਟੈਕਸ ਪ੍ਰਣਾਲੀ ਦਾ ਸਭ ਤੋਂ ਵੱਡਾ ਬਦਲਾਅ ਹੋਵੇਗਾ।
ਅਮਰੀਕਾ ਦੇ ਡੈਲਾਵੇਅਰ ਰਾਜ 'ਚ ਪਾਕਿਸਤਾਨੀ ਮੂਲ ਦੇ ਵਿਦਿਆਰਥੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਗ੍ਰਿਫਤਾਰ ਕੀਤਾ ਗਿਆ ਪ੍ਰਵਾਸੀ ਲੁਕਮਾਨ ਖਾਨ ਡੈਲਾਵੇਅਰ ਯੂਨੀਵਰਸਿਟੀ ਦਾ ਵਿਦਿਆਰਥੀ ਹੈ। ਉਸ ਨੂੰ ਉਸ ਸਮੇਂ ਗ੍ਰਿਫਤਾਰ ਕੀਤਾ ਗਿਆ ਜਦੋਂ ਉਹ ਅਮਰੀਕਾ 'ਚ ਸਮੂਹਿਕ ਗੋਲੀਬਾਰੀ ਦੀ ਯੋਜਨਾ ਬਣਾ ਰਿਹਾ ਸੀ। ਗ੍ਰਿਫਤਾਰ ਕੀਤੇ ਗਏ ਲੁਕਮਾਨ ਖਾਨ ਦੇ ਕਬਜ਼ੇ 'ਚੋਂ ਭਾਰੀ ਮਾਤਰਾ 'ਚ ਬੰਦੂਕਾਂ, ਗੋਲਾ ਬਾਰੂਦ ਤੇ ਬਾਡੀ ਆਰਮਰ ਮਿਲਿਆ ਹੈ। ਉਸ ਕੋਲੋਂ ਇੱਕ ਨੋਟਬੁੱਕ ਵੀ ਬਰਾਮਦ ਕੀਤੀ ਗਈ ਹੈ, ਜਿਸ ਵਿੱਚ ਸਾਰਿਆਂ ਨੂੰ ਮਾਰਨ ਅਤੇ ਸ਼ਹਾਦਤ ਹਾਸਲ ਕਰਨ ਦੀ ਯੋਜਨਾ ਦਾ ਜ਼ਿਕਰ ਹੈ। ਹੱਥ ਲਿਖਤ ਨੋਟਬੁੱਕ 'ਚ ਵਿਸਥਾਰ ਨਾਲ ਲਿਖਿਆ ਸੀ ਕਿ ਵਾਧੂ ਹਥਿਆਰ ਤੇ ਅੱਗ ਲਾਉਣ ਵਾਲੇ ਹਥਿਆਰ ਕਿਵੇਂ ਹਾਸਲ ਕੀਤੇ ਜਾਣ, ਸਮੂਹਿਕ ਹਮਲੇ 'ਚ ਉਹਨਾਂ ਦੀ ਵਰਤੋਂ ਕਿਵੇਂ ਕੀਤੀ ਜਾਵੇ ਤੇ ਹਮਲੇ ਤੋਂ ਬਾਅਦ ਪੁਲਿਸ FBI ਦੀ ਜਾਂਚ ਤੋਂ ਕਿਵੇਂ ਬਚਿਆ ਜਾਵੇ। ਪੱਤਰ 'ਚ ਡੈਲਾਵੇਅਰ ਯੂਨੀਵਰਸਿਟੀ ਪੁਲਿਸ ਸਟੇਸ਼ਨ ਦਾ ਲੇਆਊਟ, ਦਾਖਲ ਹੋਣ ਬਾਹਰ ਨਿਕਲਣ ਵਾਲੇ ਦਰਵਾਜ਼ੇ ਤੇ ਇੱਕ ਪੁਲਿਸ ਅਧਿਕਾਰੀ ਦਾ ਨਾਮ ਵੀ ਲਿਖਿਆ ਸੀ। ਵਾਰ-ਵਾਰ ਸਭ ਨੂੰ ਮਾਰ ਦਿਓ, ਸ਼ਹਾਦਤ ਸਭ ਤੋਂ ਵੱਡੀ ਚੀਜ਼ ਹੈ ਵਰਗੇ ਵਾਕ ਲਿਖੇ ਹੋਏ ਸਨ। ਨਿਊਯਾਰਕ ਪੋਸਟ ਦੀ ਰਿਪੋਰਟ ਅਨੁਸਾਰ ਪੁਲਿਸ ਨੇ ਦੱਸਿਆ ਕਿ ਇਸ ਨੋਟਬੁੱਕ 'ਚ ਪੂਰਵ ਯੋਜਨਾਬੱਧ ਹਮਲੇ ਦੀਆਂ ਯੋਜਨਾਵਾਂ ਅਤੇ ਸਪਸ਼ਟ ਰੂਪ ਦੇ ਵਿੱਚ ਯੁੱਧ ਤਕਨੀਕਾਂ ਲਿਖੀਆਂ ਸਨ। ਕਥਿਤ ਹਮਲੇ ਦੇ ਪਿੱਛੇ ਦੀ ਪੂਰੀ ਮਨਸ਼ਾ ਅਜੇ ਸਪਸ਼ਟ ਨਹੀਂ ਹੈ, ਪਰ ਲੁਕਮਾਨ ਖਾਨ ਨੇ ਗ੍ਰਿਫਤਾਰੀ ਤੋਂ ਬਾਅਦ ਪੁਲਿਸ ਨੂੰ ਦੱਸਿਆ ਕਿ ਸ਼ਹੀਦ ਹੋਣਾ ਸਭ ਤੋਂ ਮਹਾਨ ਚੀਜ਼ਾਂ 'ਚੋਂ ਇੱਕ ਹੈ ਜੋ ਤੁਸੀਂ ਕਰ ਸਕਦੇ ਹੋ। ਉਸ ਕੋਲੋਂ ਮਿਲੇ ਦਸਤਾਵੇਜ਼ ਅਤੇ ਹਥਿਆਰ ਦੱਸਦੇ ਨੇ ਕਿ ਡੈਲਾਵੇਅਰ ਯੂਨੀਵਰਸਿਟੀ 'ਚ ਇੱਕ ਵੱਡਾ ਸਮੂਹਿਕ ਗੋਲੀਬਾਰੀ ਦਾ ਪਲਾਨ ਤਿਆਰ ਸੀ, ਜਿਸ ਨੂੰ ਸਮੇਂ ਸਿਰ ਰੋਕ ਲਿਆ ਗਿਆ। ਲੁਕਮਾਨ ਖਾਨ ਦਾ ਜਨਮ ਪਾਕਿਸਤਾਨ 'ਚ ਹੋਇਆ ਸੀ, ਪਰ ਉਹ ਜਵਾਨੀ ਤੋਂ ਹੀ ਅਮਰੀਕਾ 'ਚ ਹੈ ਤੇ ਇੱਕ ਅਮਰੀਕੀ ਨਾਗਰਿਕ ਹੈ। ਗ੍ਰਿਫਤਾਰੀ ਤੋਂ ਬਾਅਦ ਜਦੋਂ FBI ਨੇ ਉਸ ਦੇ ਵਿਲਮਿੰਗਟਨ ਸਥਿਤ ਘਰ ਤੇ ਛਾਪਾ ਮਾਰਿਆ ਤਾਂ ਇੱਕ AR ਸ਼ੈਲੀ ਦੀ ਰਾਈਫਲ ਬਰਾਮਦ ਕੀਤੀ ਗਈ, ਜੋ ਰੈੱਡ ਡਾਟ ਸਕੋਪ ਨਾਲ ਲੈਸ ਸੀ। ਇਸ ਦੇ ਨਾਲ ਹੀ ਦੂਜੀ ਗਲੌਕ ਪਿਸਤੌਲ ਵੀ ਬਰਾਮਦ ਕੀਤੀ ਗਈ। ਇਹ ਪਿਸਤੌਲ ਇੱਕ ਨਜਾਇਜ਼ ਉਪਕਰਨ ਨਾਲ ਲੈਸ ਸੀ, ਜੋ ਇਸ ਨੂੰ ਇੱਕ ਪੂਰੀ ਤਰ੍ਹਾਂ ਆਟੋਮੈਟਿਕ ਮਸ਼ੀਨ ਗਨ 'ਚ ਬਦਲ ਦਿੰਦੀ ਸੀ, ਜੋ ਪ੍ਰਤੀ ਮਿੰਟ 1200 ਰਾਊਂਡ ਫਾਇਰ ਕਰਨ ਦੇ ਸਮਰੱਥ ਸੀ। ਅਮਰੀਕੀ ਰਾਸ਼ਟਰਪਤੀ ਡੋਨਾਲਡ Trump ਨੇ ਵੀਰਵਾਰ ਨੂੰ ਇੱਕ ਪ੍ਰੈਸ ਕਾਨਫਰੰਸ ਦੌਰਾਨ ਕਿਹਾ ਕਿ ਅਮਰੀਕੀ ਵਫਦ ਨੇ Ukraine ਸ਼ਾਂਤੀ ਪ੍ਰਸਤਾਵ ਤੇ ਰੂਸ ਦੇ ਰਾਸ਼ਟਰਪਤੀ ਨਾਲ ਇੱਕ ਚੰਗੀ ਗੱਲਬਾਤ ਕੀਤੀ। Trump ਨੇ ਦਾਅਵਾ ਕੀਤਾ ਕਿ ਡੈਲੀਗੇਸ਼ਨ ਨਾਲ ਗੱਲਬਾਤ ਦੌਰਾਨ ਇਹ ਪਾਇਆ ਗਿਆ ਕਿ ਵਲਾਦੀਮੀਰ ਪੁਤਿਨ ਵੀ ਜੰਗ ਨੂੰ ਖਤਮ ਕਰਨਾ ਚਾਹੁੰਦੇ ਨੇ। ਦਰਅਸਲ ਬੁੱਧਵਾਰ ਨੂੰ ਅਮਰੀਕਾ ਦੇ ਵਿਸ਼ੇਸ਼ ਦੂਤ ਸਟੀਵ ਵਿਟਕੌਫ ਨੇ ਮਾਸਕੋ 'ਚ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੇ ਨਾਲ 5 ਘੰਟੇ ਲੰਬੀ ਗੱਲਬਾਤ ਕੀਤੀ। ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਦੋਵਾਂ ਦਿੱਗਜਾਂ ਦੀ ਗੱਲਬਾਤ ਸਾਲ 2022 'ਚ ਸ਼ੁਰੂ ਹੋਏ ਰੂਸ Ukraine ਵਿਵਾਦ ਨੂੰ ਖਤਮ ਕਰਨ ਤੇ ਕੇਂਦਰਿਤ ਸੀ। ਅਮਰੀਕੀ ਰਾਸ਼ਟਰਪਤੀ ਨੇ ਓਵਲ ਆਫਿਸ 'ਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪੁਤਿਨ ਦੀ ਕੱਲ੍ਹ ਜੇਰੇਡ ਕੁਸ਼ਨਰ ਤੇ ਸਟੀਵ ਵਾਈਟਕੌਫ ਨਾਲ ਬਹੁਤ ਚੰਗੀ ਮੀਟਿੰਗ ਹੋਈ। ਉਸ ਮੀਟਿੰਗ 'ਚੋਂ ਕੀ ਨਿਕਲਿਆ, ਮੈਂ ਤੁਹਾਨੂੰ ਨਹੀਂ ਦੱਸ ਸਕਦਾ, ਕਿਉਂਕਿ ਟੈਂਗੋ ਲਈ ਦੋ ਲੋਕਾਂ ਦੀ ਜ਼ਰੂਰਤ ਹੁੰਦੀ ਹੈ। ਉਹਨਾਂ ਅੱਗੇ ਕਿਹਾ ਕਿ ਉਹ ਜੰਗ ਖਤਮ ਕਰਨਾ ਚਾਹੁਣਗੇ, ਅਜਿਹਾ ਉਹਨਾਂ ਦਾ ਮੰਨਣਾ ਸੀ। ਉੱਥੇ ਹੀ ਕ੍ਰੈਮਲਿਨ ਦੇ ਸੀਨੀਅਰ ਸਲਾਹਕਾਰ ਯੂਰੀ ਉਸ਼ਾਕੋਵ ਨੇ ਬੁੱਧਵਾਰ ਨੂੰ ਕਿਹਾ ਕਿ ਇਹ ਮੀਟਿੰਗ ਲੜਾਈ ਸ਼ੁਰੂ ਹੋਣ ਤੋਂ ਬਾਅਦ ਵਾਸ਼ਿੰਗਟਨ ਤੇ ਮਾਸਕੋ ਦੇ ਵਿਚਕਾਰ ਸਭ ਤੋਂ ਵੱਡੀ ਗੱਲਬਾਤ ਚੋਂ ਇੱਕ ਸੀ, ਹਾਲਾਂਕਿ ਇਲਾਕੇ ਦੇ ਮੁੱਦਿਆਂ ਤੇ ਕੋਈ ਸਮਝੌਤਾ ਨਹੀਂ ਹੋਇਆ। Trump ਨੇ ਕਿਹਾ ਕਿ ਇਸ ਵਫਦ ਨੇ ਸਮਝੌਤੇ ਦੇ ਸੰਭਾਵੀ ਰਾਹਾਂ ਤੇ ਵਿਚਾਰ ਕੀਤਾ, ਪਰ ਮੁੱਖ ਵਿਵਾਦ ਅਜੇ ਵੀ ਅਣਸੁਲਝੇ ਨੇ। Trump ਨੇ ਦਾਅਵਾ ਕੀਤਾ ਕਿ ਉਹ Ukraine ਦੇ ਮਸਲੇ ਨੂੰ ਹੱਲ ਕਰਨ ਦੇ ਕਰੀਬ ਨੇ, ਹਾਲਾਂਕਿ ਉਹਨਾਂ ਇਹ ਵੀ ਕਿਹਾ ਕਿ ਅਜੇ ਕਾਫੀ ਕੁਝ ਕੀਤਾ ਜਾਣਾ ਬਾਕੀ ਹੈ। ਅਮਰੀਕਾ ਦੇ ਓਮਾਹਾ ਸ਼ਹਿਰ 'ਚ ਇੱਕ ਬੰਦੂਕਧਾਰੀ ਨੇ ਪੁਲਿਸ ਅਫਸਰ ਤੇ ਗੋਲੀਬਾਰੀ ਕਰਦਿਆਂ ਤਿੰਨ ਜਣਿਆਂ ਨੂੰ ਜ਼ਖਮੀ ਕਰ ਦਿੱਤਾ, ਪਰ ਜਵਾਬੀ ਕਾਰਵਾਈ ਦੌਰਾਨ ਮਾਰਿਆ ਗਿਆ। ਓਮਾਹਾ ਦੇ ਪੁਲਿਸ ਮੁਖੀ ਟੌਡ ਸ਼ਮੈਡਰਰ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ 30th street ਅਤੇ ਏਮਜ਼ ਐਵਨਿਊ ਇਲਾਕੇ 'ਚ ਫਿਲਜ਼ ਫੂਡਵੇ ਤੇ ਮੌਜੂਦ ਸ਼ੱਕੀ ਨੇ ਕਿਸੇ ਨੂੰ ਗੋਲੀ ਮਾਰ ਦਿੱਤੀ। ਗੋਲੀ ਚੱਲਣ ਦੀ ਇਤਲਾਹ ਮਿਲਣ ਤੇ ਪੁੱਜੇ ਪੁਲਿਸ ਅਫਸਰਾਂ ਨੇ ਸ਼ੱਕੀ ਨੂੰ ਸਰੈਂਡਰ ਕਰਨ ਵਾਸਤੇ ਆਖਿਆ ਤਾਂ ਉਸ ਨੇ ਮੁੜ ਗੋਲੀਆਂ ਚਲਾ ਦਿੱਤੀਆਂ। ਗੋਲੀਬਾਰੀ ਕਰਦਿਆਂ ਸ਼ੱਕੀ ਇੱਕ ਗੈਸ ਸਟੇਸ਼ਨ ਵੱਲ ਚਲਾ ਗਿਆ ਤੇ ਹਾਲਾਤ ਬੇਹੱਦ ਗੰਭੀਰ ਬਣ ਗਏ, ਕਿਉਂਕਿ ਗੈਸ ਸਟੇਸ਼ਨ ਤੇ ਵੱਡੀ ਗਿਣਤੀ 'ਚ ਲੋਕ ਮੌਜੂਦ ਸਨ। ਇਸੇ ਦੌਰਾਨ ਹੋਰ ਪੁਲਿਸ ਅਫਸਰ ਮੌਕੇ ਤੇ ਪੁੱਜੇ ਅਤੇ ਜਵਾਬੀ ਕਾਰਵਾਈ ਦੌਰਾਨ ਸ਼ੱਕੀ ਦੀ ਮੌਤ ਹੋ ਗਈ। ਓਮਾਹਾ ਦੇ ਮੇਅਰ ਜੌਨ ਇਵਿੰਗ, ਜੋ ਪੁਲਿਸ ਦੇ ਡਿਪਟੀ ਚੀਫ ਰਹਿ ਚੁੱਕੇ ਨੇ, ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਬਹਾਦਰ ਪੁਲਿਸ ਅਫਸਰਾਂ ਦੀ ਸ਼ਲਾਘਾ ਕੀਤੀ, ਜਿਨ੍ਹਾਂ ਨੇ ਲੋਕਾਂ ਦੀ ਜਾਨ ਬਚਾਉਣ ਲਈ ਆਪਣੀ ਜ਼ਿੰਦਗੀ ਦਾਅ ਤੇ ਲਾ ਦਿੱਤੀ। ਗੋਲੀਬਾਰੀ ਦਾ ਪਹਿਲਾ ਨਿਸ਼ਾਨਾ ਇੱਕ ਆਮ ਨਾਗਰਿਕ ਬਣਿਆ, ਜੋ ਗਰੋਸਰੀ ਖਰੀਦਣ ਆਇਆ ਸੀ। ਫਿਲਹਾਲ ਸ਼ੱਕੀ ਅਤੇ ਪੀੜਤ ਦਰਮਿਆਨ ਸਬੰਧਾਂ ਬਾਰੇ ਪਤਾ ਨਹੀਂ ਲੱਗ ਸਕਿਆ। ਗੋਲੀਬਾਰੀ ਦੇ ਮੱਦੇਨਜ਼ਰ ਬੁੱਧਵਾਰ ਨੂੰ ਐਲ ਸਟਰੀਟ ਨੂੰ ਕਈ ਘੰਟੇ ਬੰਦ ਰੱਖਣਾ ਪਿਆ। ਪੁਲਿਸ ਨੇ ਲੋਕਾਂ ਨੂੰ ਗੁਜ਼ਾਰਿਸ਼ ਕੀਤੀ ਕਿ ਪੜਤਾਲ ਦੇ ਮੱਦੇਨਜ਼ਰ ਉਹ ਇਲਾਕੇ ਵੱਲ ਆਉਣ ਤੋਂ ਗੁਰੇਜ਼ ਕਰਨ। ਦੂਜੇ ਪਾਸੇ ਅਮਰੀਕਾ ਦੀ ਡੈਲਵੇਅਰ ਯੂਨੀਵਰਸਿਟੀ ਦਾ ਵਿਦਿਆਰਥੀ ਹਥਿਆਰਾਂ ਨਾਲ ਭਰੇ ਪਿਕਅਪ ਟਰੱਕ ਸਣੇ ਪੁਲਿਸ ਦੇ ਅੜਿੱਕੇ ਆ ਗਿਆ। ਵਿਦਿਆਰਥੀ ਦੀ ਪਛਾਣ 25 ਸਾਲ ਦੇ ਲੁਕਮਾਨ ਖਾਨ ਵਜੋਂ ਹੋਈ, ਜੋ ਪਾਕਿਸਤਾਨ 'ਚ ਜੰਮਿਆ ਦੱਸਿਆ ਗਿਆ। ਅਮਰੀਕੀ ਹਵਾਈ ਸੈਨਾ ਦਾ F-16 ਲੜਾਕੂ ਜਹਾਜ਼ ਹਾਦਸਾਗ੍ਰਸਤ ਹੋ ਗਿਆ। ਕੈਲੀਫੋਰਨੀਆ ਦੇ ਟਰੋਨਾ ਹਵਾਈ ਅੱਡੇ ਨੇੜੇ ਅਮਰੀਕੀ ਹਵਾਈ ਸੈਨਾ ਦਾ ਇੱਕ F-16 ਲੜਾਕੂ ਜਹਾਜ਼ ਹਾਦਸਾਗ੍ਰਸਤ ਹੋਇਆ। ਇਹ ਘਟਨਾ ਸਥਾਨਕ ਸਮੇਂ ਅਨੁਸਾਰ ਸਵੇਰੇ 10:45 ਦੇ ਕਰੀਬ ਡੈਥ ਵੈਲੀ ਦੇ ਦੱਖਣ 'ਚ ਇੱਕ ਦੂਰ ਦੁਰਾਡੇ ਮਾਰੂਥਲ ਖੇਤਰ 'ਚ ਵਾਪਰੀ। ਖੁਸ਼ਕਿਸਮਤੀ ਨਾਲ ਹਾਦਸੇ ਤੋਂ ਕੁਝ ਸਕਿੰਟ ਪਹਿਲਾਂ ਹੀ ਪਾਇਲਟ ਸੁਰੱਖਿਅਤ ਬਾਹਰ ਨਿਕਲ ਗਿਆ, ਜਿਸ ਨਾਲ ਉਸ ਦੀ ਜਾਨ ਬਚ ਗਈ। ਹਵਾਈ ਅੱਡਾ ਮੈਨੇਜਰ ਨੇ ਕਿਹਾ ਕਿ ਇਸ ਖੇਤਰ 'ਚ ਅਕਸਰ ਫੌਜੀ ਜਹਾਜ਼ ਉੱਡਦੇ ਨੇ। ਇਹ ਹਾਦਸਾ ਇੰਨਾ ਭਿਆਨਕ ਸੀ ਕਿ ਲੜਾਕੂ ਜਹਾਜ਼ ਜ਼ਮੀਨ ਨਾਲ ਟਕਰਾਉਂਦੇ ਹੀ ਅੱਗ ਦਾ ਗੋਲਾ ਬਣ ਗਿਆ ਤੇ ਫਟ ਗਿਆ। ਸੋਸ਼ਲ ਮੀਡੀਆ ਤੇ ਇਸ ਘਟਨਾ ਦੀ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ। ਇਹਨਾਂ 'ਚ ਜ਼ਮੀਨ ਦੇ ਉੱਪਰ ਕਾਲੇ ਧੂੰਏਂ ਦਾ ਗੁਬਾਰ ਉੱਠਦਾ ਨਜ਼ਰ ਆ ਰਿਹਾ ਹੈ। ਅਮਰੀਕੀ ਹਵਾਈ ਸੈਨਾ ਨੇ ਇੱਕ ਬਿਆਨ 'ਚ ਹਾਦਸੇ ਦੀ ਪੁਸ਼ਟੀ ਕੀਤੀ। ਬਿਆਨ 'ਚ ਕਿਹਾ ਗਿਆ ਹੈ ਕਿ 3 ਦਸੰਬਰ 2025 ਨੂੰ ਲਗਭਗ ਸਵੇਰੇ 10:45 ਤੇ ਥੰਡਰਬਰਡ ਪਾਇਲਟ ਕੈਲੀਫੋਰਨੀਆ 'ਚ ਨਿਯੰਤਰਿਤ ਹਵਾਈ ਖੇਤਰ ਤੇ ਇੱਕ ਸਿਖਲਾਈ ਮਿਸ਼ਨ ਦੌਰਾਨ ਇੱਕ F-16C fighting Falcon ਜਹਾਜ਼ ਤੋਂ ਸੁਰੱਖਿਅਤ ਬਾਹਰ ਨਿਕਲ ਗਿਆ। ਆਨਲਾਈਨ ਫੁਟੇਜ 'ਚ ਪਾਇਲਟ ਪੈਰਾਸ਼ੂਟ ਨਾਲ ਸੁਰੱਖਿਅਤ ਅਤੇ ਜਹਾਜ਼ ਜ਼ਮੀਨ ਤੇ ਡਿੱਗਦੇ ਹੋਏ ਦਿਖਾਈ ਦਿੰਦਾ ਹੈ।
ਜਿਵੇਂ ਹੀ ਜਹਾਜ਼ ਜ਼ਮੀਨ ਤੇ ਡਿੱਗਦਾ ਹੈ, ਇੱਕ ਵੱਡਾ ਧਮਾਕਾ ਹੁੰਦਾ ਹੈ ਤੇ ਅਸਮਾਨ ਕਾਲੇ ਧੂੰਏਂ ਨਾਲ ਭਰ ਜਾਂਦਾ ਹੈ। ਇਸ ਹਾਦਸੇ 'ਚ ਪਾਇਲਟ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ ਤੇ ਉਸ ਨੂੰ ਇਲਾਜ ਲਈ ਰਿਜਕ੍ਰੈਸਟ ਦੇ ਇੱਕ ਹਸਪਤਾਲ ਲਿਜਾਇਆ ਗਿਆ। ਅਮਰੀਕੀ ਹਵਾਈ ਸੈਨਾ ਨੇ ਕਿਹਾ ਕਿ ਘਟਨਾ ਦੀ ਅਜੇ ਵੀ ਜਾਂਚ ਕੀਤੀ ਜਾ ਰਹੀ ਹੈ। ਕ੍ਰੈਸ਼ ਸਾਈਟ ਤੇ ਮੁਲਾਂਕਣ ਅਤੇ ਸ਼ੁਰੂਆਤੀ ਨਿਰੀਖਣ ਪੂਰਾ ਹੋਣ ਤੋਂ ਬਾਅਦ ਹੋਰ ਵੇਰਵੇ ਦੀ ਉਮੀਦ ਹੈ। ਇਸ ਦੇ ਨਾਲ ਹੀ ਲੋਕਾਂ ਨੂੰ ਹਾਦਸੇ ਵਾਲੀ ਥਾਂ ਤੋਂ ਦੂਰ ਰਹਿਣ ਦੀ ਅਪੀਲ ਵੀ ਕੀਤੀ ਗਈ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.